ਹੋਰ ਕੀ ਕਰੇ ਬੰਦਾ?
ਲੰਗਰ ਤੋਂ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਤੇ ਫਾਇਰਿੰਗ, ਬਜ਼ੁਰਗ ਦੀ ਮੌਤ, ਔਰਤ ਜ਼ਖਮੀ। ਗੁਰਦਾਸਪੁਰ ਬਿਊਰੋ ਚੀਫ ਦਵਿੰਦਰ ਸਿੰਘ। ਬੀਤੀ ਰਾਤ ਡੇਰਾ ਬਾਬਾ ਨਾਨਕ ਦੇ ਪਿੰਡ ਸਰਵਾਲੀ ਵਿੱਚ ਲੰਗਰ ਦੀ ਸੇਵਾ ਕਰਕੇ ਘਰ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਤੇ ਅਣਪਛਾਤੇ ਲੋਕਾਂ ਵੱਲੋਂ ਚਲਾਈ ਗਈ ਗੋਲੀ ਲੱਗਣ ਨਾਲ 60 ਵਰ੍ਹਿਆਂ ਦੇ ਬਜ਼ੁਰਗ ਸੋਹਣ ਸਿੰਘ ਦੀ ਮੌਤ ਹੋ ਗਈ ਅਤੇ ਬਜ਼ੁਰਗ ਔਰਤ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਗੰਭੀਰਤਾ ਦੇਖਦੇ ਹੋਏ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ। ਜਦੋਂ ਮ੍ਰਿਤਕ ਦੇ ਪਿੰਡ ਸਰਵਾਲੀ ਦੇ ਸਰਪੰਚ ਅਤੇ ਪਰਿਵਾਰਕ ਮੈਂਬਰ ਕੇਵਲਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਬਜ਼ੁਰਗ ਜੋੜਾ ਲੰਗਰ ਦੀ ਸੇਵਾ ਕਰਕੇ ਆਪਣੇ ਘਰ ਪਰਤ ਰਿਹਾ ਸੀ ਕਿ ਕੁਝ ਅਣਪਛਾਤਿਆਂ ਵੱਲੋਂ ਇਹਨਾਂ ਤੇ ਗੋਲੀ ਚਲਾ ਦਿੱਤੀ। ਗੋਲੀ ਲੱਗਣ ਕਰਕੇ ਬਜ਼ੁਰਗ ਦੀ ਤਾਂ ਮੌਤ ਹੋ ਗਈ, ਲੇਕਿਨ ਉਹਨਾਂ ਦੀ ਧਰਮ ਪਤਨੀ ਨੂੰ ਜ਼ਿਆਦਾ ਗੰਭੀਰਤਾ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਹੀ ਸਰਪੰਚ ਨੇ ਕਿਹਾ ਕਿ ਉਸ ਨੂੰ ਕਈ ਦਿਨਾਂ ਤੋਂ ਧਮਕੀਆਂ ਆ ਰਹੀਆਂ ਸਨ ਅਤੇ ਮ੍ਰਿਤਕ ਸੋਹਣ ਸਿੰਘ ਉਹਨਾਂ ਦਾ ਕਰੀਬੀ ਸਾਥੀ ਰਿਹਾ ਹੈ। ਹੋ ਸਕਦਾ ਹੈ ਕਿ ਉਸ ਤੇ ਗੋਲੀ ਚਲਾਉਣ ਦਾ ਇਹ ਵੀ ਕਾਰਨ ਰਿਹਾ ਹੋਏ। ਮੌਕੇ ਤੇ ਪੁਲਿਸ ਜਾਂਚ ਕਰਨ ਲਈ ਪਹੁੰਚ ਗਈ ਸੀ। ਐਸਪੀ ਪੰਜਾਬ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਰਾਤ ਗੋਲੀ ਚੱਲੀ ਸੀ, ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਬਹੁਤ ਜਲਦ ਜਾਂਚ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਘਰ ਸੋਹਣ ਸਿੰਘ ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਹੈ। ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ ਵਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ।
ਕੀ ਹੋਇਆ, ਕੀ ਕਾਰਨ?
ਇਹ ਹੁਣ ਰਾਤ 9 ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜੇ ਸੇਵਾ ਕਰਕੇ ਸਾਡੇ ਲੰਗਰ ਲੱਗਦਾ ਭੱਠੇ ਤੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਉੱਥੋਂ ਆਉਂਦੇ ਸਵੇਰ ਦੇ ਸੇਵਾ ਉੱਥੇ ਕਰਨ ਦੇ ਦੋਵੇਂ ਜੀ, ਤੇ ਉਦੋਂ ਸ਼ਾਮੀ 9 ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਤਾਕ ਲਾ ਕੇ, ਜਦੋਂ ਆਏ ਆ 9 ਵਜੇ ਦੇ ਕਰੀਬ, ਉਦੋਂ ਉਹਨਾਂ ਨੇ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ ਦੀ।
ਕੌਣ ਆ ਉਹ ਤੇ ਕਿਉਂ ਗੋਲੀਆਂ?
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ ਤੇ ਹੋਰ ਲਾਗੇ ਚਾਗੇ ਹੈ ਨਹੀਂ, ਅਸੀਂ ਵੀ ਪਿੰਡ ਆ ਇੱਥੇ, ਅਸੀਂ ਪਿੰਡੋਂ ਬਾਅਦ 'ਚ ਹਸਪੀਟਲ ਗਏ ਮਗਰ ਉਹਦੇ।
ਕੀ ਲੱਗਦਾ ਕੀ ਦੁਸ਼ਮਣੀ ਹੋ ਸਕਦੀ ਇੱਕ ਬਜ਼ੁਰਗ ਜੋੜੇ ਦੇ ਵਿੱਚ?
ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੇ ਗੋਲੇ ਵੀ ਗੋਲੀਆਂ ਵੱਜੀਆਂ, ਉਹ ਅੰਮ੍ਰਿਤਸਰ ਲੈ ਗਏ ਆ। ਤੇ
ਉਹਨਾਂ ਨੂੰ ਕਿੱਥੇ ਦਾਖਲ ਕਰਾਇਆ?
ਰਾਤੀ ਪਹਿਲਾਂ ਤਾਂ ਐਮਸੀ ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ ਮਹਿਮਾਨ ਸੀ ਉਹਨਾਂ ਦਾ। ਤੇ ਉਦੋਂ ਬਾਅਦ ਕਿਹਾ ਪਤਾ ਉਹਦਾ ਬਾਅਦ 'ਚ ਕਿੱਥੇ ਖੜਿਆ ਮਸਾ ਭਰਾ ਉਹਨਾਂ ਦਾ ਇਸ ਪਾਸੇ ਦਾ।
ਤੇ ਲੱਗਦਾ ਕਿ ਲਾਗ ਹੋ ਸਕਦੀ ਕੋਈ ਦੁਸ਼ਮਣੀ?
ਇਹ ਪਰਮਾਤਮਾ ਜਾਣਦਾ, ਚਾਹੇ ਉਹਨਾਂ ਦੀ ਵਾਈਫ ਜਾਣਦੀ, ਉਹ ਨਾਲ ਸੀ ਮੇਰੇ ਕੋਲ, ਮਗਰ ਬੈਠੀ ਸੀ।
ਕਾਹਤੇ ਆਂਦਾ
ਮੋਟਰਸਾਈਕਲ ਤੇ। ਹਾਂਜੀ।
ਕਿੰਨੇ ਰਾਉਂਡ ਟੋਟਲ ਫਾਇਰ ਹੋਇਆ?
ਚਾਰ ਤੇ ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ, ਤੇ ਉਦੋਂ ਵੱਧ ਜੇ ਕੋਈ ਸਰੀਰ 'ਚ ਹੋਵੇ ਤਾਂ ਵੱਖਰੀ ਗੱਲ ਹੈ। ਲੂਥਰਾ ਸਾਹਿਬ ਵੀ ਵਾਰੀ ਮੇਰੀ ਆਉਣੀ ਸੀ, ਕੋਈ ਮੈਨੂੰ ਨਾ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਆ।
ਅੱਛਾ।
ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ ਮੈਂ ਬਣਿਆ 15/10/24 ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ 1 ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੱਟੀ ਆ BDO Batala ਨੂੰ, BDPO ਨੂੰ, DDPO Gurdaspur ਨੂੰ, ADC D Gurdaspur ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ, ਮੁੱਖ ਮੰਤਰੀ ਨੂੰ। ਉਹ ਇਨਕੁਆਇਰੀ ਮੈਂ ਕਰਾਉਣ ਵਾਸਤੇ ਦਰਖਾਸਤਾਂ ਕੱਢੀਆਂ ਸੀ। ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ, ਇਟਲੀ ਦਾ ਨੰਬਰ ਆ ਮੇਰੇ ਕੋਲ, ਨੰਬਰ ਵੀ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ 'ਤੇ ਮੈਨੂੰ ਧਮਕੀ ਮਿਲੀ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ, ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ, ਤੇ ਨਹੀਂ ਤੈਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਹ ਮੇਰਾ ਨੇੜੇ ਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ SSP ਨੂੰ ਦਿੱਤੀ ਹੈ ਬਟਾਲੇ ਨੂੰ। ਉਹ ਮਾਰਕ ਹੋ ਕੇ ਦਰਖਾਸਤ ਤੇ CS staff ਦਾਣਾ ਮੰਡੀ ਬਟਾਲਾ ਜਿਹੜਾ ਵਾ, ਉਹਨਾਂ ਕੋਲ ਪਈ ਆ। ਉਹਨਾਂ ਨੂੰ ਰਿਕਾਰਡਿੰਗ ਭੇਜੀ ਆ, ਮੈਂ ਲਿਖਤੀ ਵੀ ਦਿੱਤਾ ਵਾ।
ਇਹ ਉਹੀ ਕਾਰਨ ਲੱਗਦਾ?
ਕੋਈ ਇਹੋ ਜਿਹਾ ਕਾਰਨ ਹੋ ਸਕਦਾ ਵਾ। ਕੋਈ ਵਾਰੀ ਮੇਰੇ ਧਮਕੀ ਮੈਨੂੰ ਮਿਲੀ ਸੀ, ਮੇਰੇ ਕੋਲ ਰਿਕਾਰਡਿੰਗ ਫਿਰ ਹੁਣੇ ਸੁਣਾ ਦਿੰਦਾ ਤੁਹਾਨੂੰ, ਫੋਨ 'ਚ ਹੈਗੀ ਆ। ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ, ਜੋ ਦੋਹਰੇ ਦੋਹਰੇ ਧਮਕੀ ਫਿਰ ਮੈਂ ਰਿਕਾਰਡਿੰਗ ਕੀਤੀ ਆ। ਤੇ ਇਹ ਮੇਰੇ ਨਾਲ ਹਰ ਥਾਂ ਜਾਂਦਾ, ਜਿਹਨੇ SSP ਨੂੰ ਦਰਖਾਸਤ ਉਦੋਂ ਵੀ ਮੇਰੇ ਨਾਲ ਗਿਆ ਵਾ। ਬਾਅਦ 'ਚ CS staff ਆਪਾਂ ਗਏ ਆ ਦਾਣਾ ਮੰਡੀ ਬਟਾਲਾ, ਉਦੋਂ ਨਾਲ ਗਿਆ ਮੇਰੇ।
ਉਹੀ ਕਾਰਨ।
ਇਹ ਕਾਰਨ ਇੱਕ ਹੋ ਸਕਦਾ ਵੀ ਇਨਕੁਆਇਰੀ ਕਰਾਉਣ ਤੇ ਜਿਹੜਾ ਪੈਸੇ ਖਾਧੇ ਆ, ਕਰੋੜ ਦਾ ਤੇ ਲੱਗ ਜਾ ਘਪਲਾ ਕੀਤਾ ਵਾ।
ਮੇਰਾ ਨਾਂ ਕੇਵਲਜੀਤ ਸਿੰਘ।
ਜਿਹਨਾਂ ਦੇ ਗੋਲੀ ਲੱਗੀ, ਤੁਹਾਡੀ ਕੀ ਲੱਗਦੀ?
ਮੇਰਾ ਭਰਾ ਹੈ।
ਕੀ ਕੀ ਕਾਰਨ ਲੱਗਦਾ?
ਕੋਈ ਕਹਿ ਨਹੀਂ ਸਕਦੇ। ਰਾਤ ਦੇ ਸਮੇਂ 8 ਕੁ ਵਜੇ ਨਾ ਆਉਣ ਡੇ, ਉੱਥੇ ਸੇਵਾ ਕਰਦੇ ਸੀ, ਅੱਡੇ ਤੋਂ ਇੱਧਰ ਨੂੰ ਆਏ ਤੇ ਗੋਲੀ ਚਲਾਤੀ ਰਸਤੇ ਮੋੜ ਦੇ ਉੱਤੇ। ਹਾਂਜੀ।
ਕੋਈ ਲਾਗ ਡਾਟ ਲੱਗਦੀ ਕਿਸੇ? ਕਿਸ ਗੱਲ ਦੀ ਦੁਸ਼ਮਣੀ ਹੈ?
ਅਸੀਂ ਕੁਝ ਕਹਿ ਨਹੀਂ ਸਕਦੇ। ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ, ਮੈਂ ਇੱਥੇ ਰਹਿੰਦਾ ਨਹੀਂ ਗਾ।
ਤੇ ਇਹ ਦੋਨੋਂ ਇਕੱਲੇ ਰਹਿੰਦੇ ਸੀ ਜੀ?
ਮੈਂ ਦੋਨੋਂ ਇਕੱਲੇ ਰਹਿੰਦੇ।
ਬੇਟਾ ਲੱਗਦਾ?
ਹਾਂਜੀ।
ਹਾਂਜੀ, ਉਹ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਉਹਦੇ ਮਿਸਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ। ਤੇ FIR ਦਰਜ ਹੋ ਗਈ ਆ, ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ, ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਅਰੈਸਟ ਉਹਨਾਂ ਦੀ ਪਾਈ ਜਾਊਗੀ।
ਸਰ, ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕਿ ਕੀ ਹੋ ਸਕਦਾ?
ਦੇਖੋ, ਪਿੰਡਾਂ ਦਾ ਹੈਗਾ ਵਾ ਮੈਟਰ, ਜੋ ਵੀ ਹੈਗਾ, ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ, ਉਹਦੇ ਕਰਕੇ ਪ੍ਰੋਬਲਮ ਆਈ ਆ।